ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਡੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਰ, ਜੇ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਹੁਣ ਕੁਝ ਹੀ ਘੰਟੇ ਬਾਕੀ ਨੇ ਤੇ ਅੱਜ ਦਾ ਇਹ ਅਖੀਰਲਾ ਦਿਨ ਸਿਆਸੀ ਧਿਰਾਂ ਲਈ ਬੜਾ ਖਾਸ ਹੈ, ਤੇ ਆਪਾਂ ਵੀ ਅੱਜ ਗੱਲਬਾਤ ਕਰਦੇ ਹਾਂ ਵੀ ਚਾਰਾਂ ਹਲਕਿਆਂ 'ਚ ਕਿੰਨੇ ਕਿੰਨੇ ਵੋਟਰ ਨੇ, ਕੀ ਪ੍ਰਬੰਧ ਨੇ ਤੇ ਚੋਣਾਂ ਦੌਰਾਨ ਕੀ ਕੁਝ ਵਾਪਰਿਆ। ਤਾਂ ਸਰ, ਵੱਡਾ ਸਵਾਲ ਇਹ ਵੀ ਹੈ ਕਿ ਲੋਕ ਕੀ ਫੈਸਲਾ ਲੈਣਗੇ।
ਲਗਨ ਜੀ, ਤੁਸੀਂ ਇੱਕ ਸਵਾਲ 'ਚ ਕਈ ਸਵਾਲ ਕਰਤੇ ਆ। ਵਾਕਈ ਅੱਜ ਦਾ ਦਿਨ ਕਹਿ ਲਓ ਸਿਆਸੀ ਧਿਰਾਂ ਲਈ ਖਾਸ ਹੈ, ਕਿਉਂਕਿ ਜਿਮਨੀ ਚੋਣਾਂ ਕੁਝ ਘੰਟੇ ਹੀ ਬਾਕੀ ਰਹਿ ਗਏ ਆ। ਔਰ ਗੱਲ ਕਰੀਏ ਕਿ ਪੰਜਾਬ ਦੇ ਲੋਕਾਂ ਦੀਆਂ ਨਜ਼ਰਾਂ ਵੀ ਜਿਹੜੇ ਭਾਵੇਂ ਉਹ ਦੇਸ਼ 'ਚ ਬੈਠੇ ਆ ਜਾਂ ਵਿਦੇਸ਼ 'ਚ ਬੈਠੇ ਆ, ਔਰ ਉਹਨਾਂ ਦੀਆਂ ਵੀ ਇਹਨਾਂ ਖਾਸ ਹਲਕਿਆਂ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਵੀ ਕੀ ਨਤੀਜੇ ਆਉਂਦੇ ਨੇ ਔਰ ਇੱਥੋਂ ਦੀਆਂ ਜਾਣਕਾਰੀਆਂ ਕੀ ਨੇ, ਇਹਨਾਂ ਹਲਕਿਆਂ ਦੀਆਂ ਅੰਕੜੇ ਕੀ ਨੇ, ਉਹਨਾਂ ਬਾਰੇ ਵੀ ਲੋਕਾਂ ਦੀ ਰੁਚੀ ਹੁੰਦੀ ਹੈ ਕਿ ਉਹ ਸੁਣ ਲੈਣ ਜਾਂ ਪਤਾ ਲੱਗ ਜੇ, ਕਿਉਂਕਿ ਜਦੋਂ ਅੰਕੜੇ ਪਤਾ ਲੱਗ ਜਾਂਦੇ ਤਾਂ ਫਿਰ ਉਹ ਆਪਣੇ ਢੰਗ ਨਾਲ ਕੈਲਕੂਲੇਸ਼ਨ ਵੀ ਕਰ ਲੈਂਦੇ ਵੀ ਜੇ ਇਸ ਹਲਕੇ ਦੀ ਇੰਨੀ ਵੋਟ ਆ ਤੇ ਇਹ ਚੋਂ ਇੰਨੀ ਪੋਲ ਹੋਊਗੀ, ਕਿਹਨੂੰ ਕਿੰਨੀ ਪਊਗੀ। ਕਈ ਤਰ੍ਹਾਂ ਦੇ ਜਿਹੜੇ ਸਿਆਸੀ ਮਾਹਰ ਨੇ, ਕਿਉਂਕਿ ਬਹੁਤ ਸਾਰੇ ਲੋਕ ਵੀ ਇਹ ਜਾਣਕਾਰੀ ਹਲਕਿਆਂ ਦੀ ਰੱਖਦੇ ਹੁੰਦੇ ਨੇ ਜਾਂ ਆਪਣੇ ਹਲਕਿਆਂ ਦੀ ਉਹ ਜਾਣਕਾਰੀ ਨਾਲ ਜੁੜੇ ਹੁੰਦੇ ਨੇ, ਆਪਦੇ ਢੰਗ ਨਾਲ ਵੀ ਉਹ ਰਿਜ਼ਲਟ ਕੱਢ ਲੈਂਦੇ। ਔਰ ਗੱਲ ਕਰੀਏ ਤਾਂ ਜਿਹੜਾ ਸਭ ਤੋਂ ਵੱਡਾ ਹਲਕਾ ਜਿਹੜਾ ਉਹ ਡੇਰਾ ਬਾਬਾ ਨਾਨਕ ਹੈ, ਜਿੱਥੇ ਜਿਮਨੀ ਚੋਣ ਹੋ ਰਹੀ ਹੈ। ਉੱਥੋਂ ਦੇ ਇੱਕ ਲੱਖ ਤਰਾਨਵੇਂ ਹਜ਼ਾਰ ਤਿੰਨ ਸੌ ਤਿਹੱਤਰ ਵੋਟਰ ਨੇ। ਔਰ ਉਹਦੇ ਨਾਲ ਹੀ ਜੇ ਗੱਲ ਕਰੀਏ ਜਿਹੜੇ ਪੋਲਿੰਗ ਸਟੇਸ਼ਨ ਉੱਥੇ ਬਣਾਏ ਗਏ ਨੇ ਉਹ ਦੋ ਸੌ ਇਕਤਾਲੀ ਨੇ, ਜਿੱਥੇ ਵੋਟਾਂ ਪੋਲ ਹੋਣੀਆਂ ਨੇ। ਤੇ ਉਹਦੇ ਨਾਲ ਹੀ ਅਗਲਾ ਹਲਕਾ ਜੇ ਚੱਬੇਵਾਲ ਦੀ ਗੱਲ ਕਰੀਏ ਤਾਂ ਚੱਬੇਵਾਲ 'ਚ ਕੁੱਲ ਵੋਟਰਾਂ ਦੀ ਗਿਣਤੀ ਹੈਗੀ ਹੈ ਇੱਕ ਲੱਖ ਉਣਾਹਠ ਹਜ਼ਾਰ ਦੋ ਸੌ ਤਰਤਾਲੀ। ਤੇ ਉਹ ਤੋਂ ਅਗਲਾ ਜਿਹੜਾ ਹਲਕਾ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਖਾਸ ਹਲਕਾ ਮੰਨਿਆ ਜਾਂਦਾ ਹੈ ਉਹ ਹੈਗਾ ਆਪਣਾ ਗਿੱਦੜਬਾਹਾ ਹਲਕਾ। ਗਿੱਦੜਬਾਹੇ ਹਲਕੇ ਦੇ ਵੋਟਰ ਹੈਗੇ ਨੇ ਇੱਕ ਲੱਖ ਛਿਆਹਠ ਹਜ਼ਾਰ ਸੱਤ ਸੌ ਇਕੱਤੀ ਵੋਟਰ ਨੇ। ਔਰ ਉਦੋਂ ਗਾਂਹ ਜਿਹੜਾ ਬਰਨਾਲਾ ਹਲਕਾ ਉੱਥੇ ਇੱਕ ਲੱਖ ਸਤੱਤਰ ਹਜ਼ਾਰ ਤੋਂ ਵੱਧ ਹੈਗੇ ਨੇ ਵੋਟਰ ਜਿਹੜੇ। ਔਰ ਇਹ ਇਸੇ ਤਰ੍ਹਾਂ ਜੇ ਆਪਾਂ ਉਹ ਗੱਲ ਕਰ ਲਈਏ ਤਾਂ ਚੱਬੇਵਾਲ ਆਪਾਂ ਉਹਦੀ ਪੋਲਿੰਗ ਸਟੇਸ਼ਨਾਂ ਦੀ ਗੱਲ ਜਿਹੜੀ ਕੀਤੀ ਸੀ ਉਹ ਦੋ ਸੌ ਚਾਲੀ ਜਿਹੜੇ ਹੈਗੇ ਨੇ ਬਣੇ ਨੇ ਡੇਰਾ ਬਾਬਾ ਨਾਨਕ ਜਿਹੜਾ ਵੱਡਾ ਹਲਕਾ, ਉਹਦੇ ਨਾਲ ਹੀ ਅਗਲੇ ਹਲਕੇ 'ਚ ਹੈਗੇ ਆ ਚੱਬੇਵਾਲ 'ਚ ਦੋ ਸੌ ਪੰਜ ਪੋਲਿੰਗ ਸਟੇਸ਼ਨ ਨੇ, ਔਰ ਅਗਲਾ ਜਿਹੜਾ ਹਲਕਾ ਹੈ ਗਿੱਦੜਬਾਹਾ ਹਲਕਾ, ਉੱਥੇ ਇੱਕ ਸੌ ਤਿਹੱਤਰ ਨੇ ਪੋਲਿੰਗ ਸਟੇਸ਼ਨ, ਤੇ ਅਗਲਾ ਹਲਕਾ ਜਿਹੜਾ ਬਰਨਾਲੇ ਦੀ ਗੱਲ ਕਰੀਏ ਤਾਂ ਉੱਥੇ ਦੋ ਸੌ ਬਾਰਾਂ ਪੋਲਿੰਗ ਸਟੇਸ਼ਨ ਹੋਏ ਨੇ, ਜਿੱਥੇ ਲੋਕਾਂ ਨੇ ਜਾ ਕੇ ਆਪਣਾ ਵੋਟ ਜਾਂ ਆਪਣਾ ਮਤਦਾਨ ਦੇਣਾ ਜਾਂ ਆਪਣਾ ਫੈਸਲਾ ਦੇਣਾ ਜਿਹਨੂੰ ਕਹਿ ਲਈਏ। ਔਰ ਉਹਦੇ ਨਾਲ ਹੀ ਗੱਲ ਕਰ ਲਈਏ ਕਿ ਜਿਹੜੀਆਂ ਤੁਸੀਂ ਹੋਰ ਵੀ ਜਾਣਕਾਰੀਆਂ, ਕਿਉਂਕਿ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਵੀ ਜਿਹੜਾ ਚੋਣ ਕਮਿਸ਼ਨ ਵੱਲੋਂ ਇੱਥੇ ਬੜੀ ਸਖਤ ਨਜ਼ਰ ਰੱਖੀ ਜਾ ਰਹੀ ਹੈ। ਔਰ ਜੇ ਦੇਖੀਏ ਤਾਂ ਪੰਜਾਬ ਪੁਲਿਸ ਦੇ ਇੱਥੇ ਟੋਟਲ ਚੌਂਹਠ ਸੌ ਇਕਿਆਸੀ ਜਿਹੜੇ ਮੁਲਾਜ਼ਮ ਨੇ, ਜਵਾਨ ਤੇ ਅਧਿਕਾਰੀ ਜਿਹੜੇ ਤਾਇਨਾਤ ਕੀਤੇ ਗਏ ਨੇ ਵੋਟਾਂ 'ਚ, ਤਾਂ ਕਿ ਵੋਟ ਜਾਂ ਨਾਗਰਿਕ ਆਪਣੇ ਵੋਟਰ ਜਾਂ ਨਾਗਰਿਕ ਆਪਣੀ ਵੋਟ ਦੀ ਜਿਹੜੀ ਕਹਿ ਲਈਏ ਨਿਰਪੱਖਤਾ ਨਾਲ ਜਾਂ ਬੇਡਰ ਹੋ ਕੇ ਵਰਤੋਂ ਕਰ ਸਕਣ। ਤੇ ਉਹਦੇ ਨਾਲ ਹੀ ਪੈਰਾਮਿਲਟਰੀ ਜਾਂ ਕੇਂਦਰੀ ਸੁਰੱਖਿਆ ਫੋਰਸਾਂ ਵੀ ਸਤਾਰਾਂ ਕੰਪਨੀਆਂ ਜਿਹੜੀਆਂ ਉਹ ਤਾਇਨਾਤ ਕੀਤੀਆਂ ਗਈਆਂ ਨੇ। ਇਹ ਇਹ ਜਿਹੜੀਆਂ ਇਹਦੀਆਂ ਜਾਣਕਾਰੀਆਂ ਨੇ ਵੱਖ-ਵੱਖ ਹਲਕਿਆਂ ਦੀਆਂ। ਤੇ ਉਹਦੇ ਗੱਲ ਨਾਲ ਹੀ ਕਰ ਲਈਏ ਕਿ ਕੀ ਕੁਝ ਵਾਪਰਿਆ, ਕਿਉਂਕਿ ਦੇਖੋ ਇਹਨਾਂ ਦਿਨਾਂ 'ਚ ਆ ਕੇ ਨੇੜੇ ਆ ਕੇ ਜਾਂ ਅੱਜ ਦਾ ਦਿਨ ਕਹਿ ਲਈਏ ਜਾਂ ਅੱਜ ਦੀ ਰਾਤ ਵੀ ਖਾਸ ਹੁੰਦੀ ਹੈ। ਔਰ ਗੱਲ ਕਰ ਲਈਏ ਖਾਸ ਕਰ ਗਿੱਦੜਬਾਹਾ ਹਲਕੇ ਦੀ, ਤਾਂ ਗਿੱਦੜਬਾਹਾ ਹਲਕੇ 'ਚ ਤਾਂ ਸਾਰੀਆਂ ਤਿੰਨੇ ਧਿਰਾਂ ਹੀ ਸਰਮਾਏਦਾਰ ਧਿਰਾਂ ਨੇ, ਜਿਨ੍ਹਾਂ 'ਚ ਆਹਮੋ ਸਾਹਮਣੇ ਦਾ ਮੁਕਾਬਲਾ। ਜੇ ਆਪਾਂ ਗੱਲ ਕਰੀਏ ਤਾਂ ਰਾਜਾ ਵੜਿੰਗ ਵੀ ਸਰਮਾਏਦਾਰ ਹੈ ਔਰ ਵੱਡਾ, ਉਹਦੇ ਨਾਲ ਹੀ ਮਨਪ੍ਰੀਤ ਸਿੰਘ ਬਾਦਲ ਦੀ ਗੱਲ ਕਰ ਲਈਏ, ਅਗਲੇ ਡਿੰਪੀ ਢਿੱਲੋਂ ਨੇ। ਉੱਥੇ ਦਾ ਫੈਸਲਾ ਵੀ ਜੇ ਦੇਖੀਏ ਤਾਂ ਜਿਹਨੇ ਵੱਧ ਸਰਮਾਇਆ ਵੰਡਤਾ ਸਰਮਾਏਦਾਰ ਨੇ, ਉਹ ਫੈਸਲਾ ਉਹਦੇ ਹੱਕ 'ਚ ਹੀ ਆ ਜਾਣਾ, ਜਿੱਥੇ ਜਿਸ ਤਰ੍ਹਾਂ ਦੀ ਉੱਥੇ ਫਸਵੀਂ ਟੱਕਰ ਹੋਈ ਹੋਈ ਹੈ। ਕਿਉਂਕਿ ਇੱਕ ਵੋਟਰਾਂ ਦੀ ਇੱਕ ਹੈਗੀ ਆ ਮਤਲਬ ਸੂਚੀ ਜਿਹੜੀ ਹੁੰਦੀ ਹੈ, ਜਿਹੜੀ ਜਿਨ੍ਹਾਂ ਦੇ ਅੰਕੜੇ ਇਹਨਾਂ ਕੋਲੇ ਹੁੰਦੇ ਆ ਵੀ ਆਹ ਵੋਟ ਇੰਨੀ ਜੇ ਅਸੀਂ ਖਰੀਦ ਲਈਏ, ਆਹ ਕਰ ਲਈਏ, ਤਾਂ ਉਹ ਸਾਰਾ ਕੁਝ ਉੱਥੇ ਚੱਲ ਚੁੱਕਿਆ। ਔਰ ਤੁਸੀਂ ਦੇਖਿਆ ਕਿ ਰਾਜਾ ਵੜਿੰਗ ਦੇ ਤਾਂ ਇੱਕ ਉਹ ਵੋਟਰਾਂ ਖਰੀਦਦੇ ਜਾਂ ਵੋਟਾਂ ਪੈਸੇ ਵੰਡਦੇ ਵੀ ਫੜੇ ਗਏ ਆ। ਔਰ ਜੇ ਡੇਰਾ ਬਾਬਾ ਨਾਨਕ 'ਚ ਗੱਲ ਕਰੀਏ ਤਾਂ ਉੱਥੇ ਨੌ ਸੌ ਕਿੰਨੀਆਂ ਪੇਟੀਆਂ ਸ਼ਰਾਬ ਵੀ ਜਿਹੜੀ ਫੜੀ ਆ ਕਾਂਗਰਸ ਵਾਲਿਆਂ ਨੇ। ਔਰ ਇਸ ਤਰ੍ਹਾਂ ਦੇਖੋ ਇਹ ਜਿਹੜਾ ਦਿਨ ਹੁੰਦਾ ਤੇ ਰਾਤ ਹੁੰਦੀ ਹੈ ਨਾ ਅੱਜ ਦੀ ਰਾਤ, ਇਹ ਫਿਰ ਇਹ ਟਿਕਦੇ ਨਹੀਂ ਗੇ ਸਾਰੀਆਂ ਧਿਰਾਂ ਹੀ ਹਰ ਹਰਬਾ ਜਰਬਾ ਵਰਤਿਆ ਜਾਂਦਾ।
ਜੀ।
ਭਾਵੇਂ ਚੋਣ ਕਮਿਸ਼ਨ ਵੱਲੋਂ ਦੇਖੋ ਹਲਕਿਆਂ ਦੀ ਹਰ ਹਲਕੇ ਲਈ, ਵਿਧਾਨ ਸਭਾ ਲਈ, ਜਿਵੇਂ ਆਪਣੇ ਪੰਚਾਇਤੀ ਚੋਣਾਂ ਲਈ, ਨਗਰ ਕੌਂਸਲ ਚੋਣਾਂ ਲਈ, ਵਿਧਾਨ ਸਭਾ ਲਈ, ਲੋਕ ਸਭਾ ਲਈ ਖਰਚੇ ਇੱਕ ਨਿਸ਼ਚਿਤ ਨੇ ਔਰ ਉਹ ਉਹ ਲੱਖਾਂ ਤੱਕ ਸੀਮਿਤ ਹੁੰਦੇ ਆ। ਪਰ ਜਿਹੜੇ ਖਾਸ ਕਰ ਜਿਮਨੀ ਚੋਣਾਂ ਦੇ ਖਰਚੇ, ਭਾਵੇਂ ਹੁਣ ਤਾਂ ਸਾਰੀਆਂ ਹੀ ਚੋਣਾਂ ਮਹਿੰਗੀਆਂ ਹੋਈਆਂ ਨੇ, ਪਰ ਇਹਨਾਂ ਚੋਣਾਂ ਦੇ ਖਰਚੇ ਜੇ ਦੇਖੀਏ ਤਾਂ ਉਹ ਬਹੁਤ ਜ਼ਿਆਦਾ ਅੱਗੇ ਚਲੇ ਜਾਂਦੇ ਆ, ਕਰੋੜਾਂ 'ਚ ਚਲੇ ਜਾਂਦੇ ਆ। ਖਾਸ ਕਰ ਜਿਵੇਂ ਗਿੱਦੜਬਾਹਾ ਹਲਕੇ ਦੀ ਗੱਲ ਕਰੀਏ ਜਾਂ ਬਾਦਲਾਂ ਨਾਲ ਸੰਬੰਧਿਤ ਹਲਕਿਆਂ ਦੀ ਗੱਲ ਕਰੀਏ ਜਾਂ ਜਿੱਥੇ ਵੱਡੀਆਂ ਧਿਰਾਂ ਲੜਦੀਆਂ ਨੇ, ਜਿੱਦਾਂ ਰਾਣਾ ਗੁਰਜੀਤ ਦੇ ਹਲਕੇ 'ਚ ਬੜੀ ਬਹੁਤ ਜ਼ਿਆਦਾ ਉਹ ਹੁੰਦੀਆਂ ਚਰਚਾਵਾਂ ਵੀ ਚੱਲਦੀਆਂ ਨੇ। ਇਸੇ ਤਰ੍ਹਾਂ ਹੀ ਜੇ ਆਪਾਂ ਗੱਲ ਕਰ ਲਈਏ ਤਾਂ ਦੇਖੋ ਇਹ 'ਚ ਵੱਡੀਆਂ ਧਿਰਾਂ ਦਾ, ਪੰਜ ਮੰਤਰੀਆਂ ਦਾ, ਸਾਬਕਾ ਮੰਤਰੀਆਂ ਦਾ ਭਵਿੱਖ ਲੱਗਿਆ ਹੋਇਆ ਦਾਅ ਤੇ। ਔਰ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਹੈ, ਉਧਰ ਦੂਜੇ ਪਾਸੇ ਸੀਐਮ ਦੇ ਦਾਅਵੇਦਾਰ ਵੀ ਹੈ ਸਤਾਈ ਲਈ ਕਾਂਗਰਸ ਪਾਰਟੀ ਵੱਲੋਂ। ਉਦੋਂ ਗਾਂਹ ਆਪਾਂ ਉਧਰ ਚਲੇ ਜਾਈਏ, ਡੇਰਾ ਬਾਬਾ ਨਾਨਕ ਚ ਰੰਧਾਵਾ ਸਾਹਿਬ ਨੇ, ਉਹਨਾਂ ਦੀ ਪਤਨੀ ਬੀਬੀ ਜਤਿੰਦਰ ਕੌਰ ਲੜ ਰਹੀ ਹੈ, ਉਹ ਵੀ ਸੀਐਮ ਦੇ ਦਾਅਵੇਦਾਰ ਨੇ ਔਰ ਉਹਨਾਂ ਦਾ ਭਵਿੱਖ ਵੀ ਹੈ। ਔਰ ਇਹਦੇ ਨਾਲ ਹੀ ਆਪਾਂ ਗੱਲ ਕਰ ਲਈਏ ਤਾਂ ਬਰਨਾਲਾ ਹਲਕੇ 'ਚ ਮੀਤ ਹੇਰ ਨੇ, ਲੋਕ ਸਭਾ ਮੈਂਬਰ ਨੇ, ਔਰ ਜੇ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਮੁੱਖ ਮੰਤਰੀ ਦਾ ਲੋਕ ਸਭਾ ਹਲਕੇ 'ਚ ਪੈਂਦਾ ਬਰਨਾਲਾ ਹਲਕਾ ਭਗਵੰਤ ਮਾਨ ਦੇ, ਉਹਦੇ ਲਈ ਵੀ ਇਹ ਖਾਸ ਹੈ। ਔਰ ਜੇ ਪੁਰਾਣੇ ਆਪਾਂ ਭਾਵੇਂ ਇਹਦੇ ਨਾਲ ਕੁਝ ਬਹੁਤਾ ਬਦਲਾਅ ਹੋਣ ਵਾਲਾ ਨਹੀਂ ਹੈ ਚਾਰ ਨਤੀਜਿਆਂ ਨਾਲ ਕੀ, ਕਿਉਂਕਿ ਤਿੰਨ ਤਾਂ ਪਹਿਲਾਂ ਕਾਂਗਰਸ ਦੇ ਹੱਕ 'ਚ ਸੀ, ਇੱਕ ਬਰਨਾਲਾ ਹਲਕਾ ਸੀ ਜਿਹੜਾ ਆਮ ਆਦਮੀ ਪਾਰਟੀ ਦੇ ਹੱਕ 'ਚ ਸੀ।
ਹੂੰ
ਕੋਈ ਬਦਲਾਅ ਭਾਵੇਂ ਨਹੀਂ ਹੋਣ ਵਾਲਾ, ਪਰ ਸਿੰਗ ਜ਼ਰੂਰ ਫਸਦੇ ਨੇ। ਔਰ ਇਹ ਖਾਸ ਤਾਂ ਮੰਨੇ ਜਾਂਦੇ ਆ, ਜਿਹੜੀਆਂ ਸਤਾਈ ਦੀਆਂ ਚੋਣਾਂ ਨੇ, ਅਗਲੀਆਂ ਚੋਣਾਂ ਨੇ, ਉਹ ਨੇੜੇ ਨੇ, ਉਹਦੇ ਕਰਕੇ ਸਾਰੀਆਂ ਧਿਰਾਂ ਇੱਥੇ ਜ਼ੋਰ ਵੀ ਲਾਉਂਦੀਆਂ, ਖਾਸ ਕਰ ਜਿਨ੍ਹਾਂ ਨੂੰ ਹੈਗਾ ਕਿ ਉਹ ਸੀਐਮ ਦੀ ਦੌੜ 'ਚ ਸ਼ਾਮਲ ਹੈ, ਜੇ ਇੱਥੋਂ ਪਛੜ ਗਏ ਤਾਂ ਅੱਗੇ ਵੀ ਪਛੜ ਜਾਣਗੇ, ਪੈਡਾ ਜਿਹੜਾ ਉਹ ਲੰਬਾ ਹੋ ਜਾਊਗਾ, ਉਹਦਾ ਕਰਕੇ ਸਾਰੇ ਜ਼ੋਰ ਲਾਉਂਦੇ ਪਏ ਆ। ਪਰ ਜਿਸ ਤਰ੍ਹਾਂ ਦੇ ਹਾਲਾਤ ਨੇ, ਦੇਖੋ ਗਿੱਦੜਬਾਹਾ ਹਲਕੇ ਦੀ ਗੱਲ ਕਰੀਏ ਤਾਂ ਉੱਥੇ ਤਿਕੋਣੀ ਟੱਕਰ ਹੈ, ਆਮੋ ਸਾਹਮਣੇ ਦਾ ਮੁਕਾਬਲਾ ਕਾਂਗਰਸ ਪਾਰਟੀ ਦੀ ਅੰਮ੍ਰਿਤਾ ਵੜਿੰਗ ਤੇ ਆਪਣੇ ਡਿੰਪੀ ਢਿੱਲੋਂ ਵਿਚਕਾਰ ਹੈ, ਜਿਹੜੇ ਆਮ ਆਦਮੀ ਪਾਰਟੀ ਵੱਲੋਂ ਅਕਾਲੀ ਦਲ ਨੂੰ ਛੱਡ ਕੇ ਉਧਰ ਜਾ ਕੇ ਚੋਣ ਲੜ ਰਹੇ ਨੇ। ਔਰ ਤੀਸਰੀ ਜੇ ਦੇਖੀਏ ਤਾਂ ਤਿਕੋਣੀ ਟੱਕਰ 'ਚ ਮਨਪ੍ਰੀਤ ਬਾਦਲ ਵੀ ਸ਼ਾਮਲ ਨੇ, ਕਿਉਂਕਿ ਉਹਨਾਂ ਦਾ ਪੁਰਾਣਾ ਹਲਕਾ ਔਰ ਚੌਦਾਂ ਸਾਲਾਂ ਬਾਅਦ, ਜਿਵੇਂ ਕਹ ਲਓ ਪੰਦਰਾਂ ਸਾਲਾਂ ਬਾਅਦ ਉਹ ਵਾਪਸ ਪਰਤੇ ਆ। ਚਾਰ ਵਾਰ ਭਾਵੇਂ ਉੱਥੋਂ ਵਿਧਾਇਕ ਵੀ ਰਹੇ ਆ, ਮੰਤਰੀ ਵੀ ਰਹੇ ਆ, ਔਰ ਉਹਨਾਂ ਨੇ ਵਿਕਾਸ ਵੀ ਕੀਤਾ ਇਸ ਹਲਕੇ ਦਾ, ਪਰ ਹੁਣ ਵੀ ਉਹ ਹੋਰ ਵਾਅਦੇ ਕਰਦੇ ਸੀ ਵੀ ਮੈਂ ਜੇ ਜਿੱਤਿਆ ਤਾਂ ਮੈਨੂੰ ਜਿਤਾਓ, ਮੈਂ ਹੋਰ ਮਤਲਬ ਇਸ ਹਲਕੇ ਦਾ ਵਿਕਾਸ ਕਰੂੰ। ਚਲੋ ਦੇਖੋ, ਵਿਰੋਧੀ ਧਿਰ 'ਚ ਰਹਿ ਕੇ ਤਾਂ ਬਹੁਤਾ ਵਿਕਾਸ ਨਹੀਂ ਹੁੰਦਾ ਹੁੰਦਾ। ਔਰ ਖੈਰ ਜੇ ਦੇਖੀਏ ਤਾਂ ਭਾਜਪਾ ਕੇਂਦਰ 'ਚ ਤਾਂ ਹੈਗੀ ਹੈ, ਔਰ ਉੱਥੇ ਵੀ ਆਪਸੀ ਟੱਕਰ ਹੈ। ਜੇ ਆਪਾਂ ਚੱਬੇਵਾਲ ਹਲਕੇ ਚਲੇ ਜਾਈਏ, ਚੱਬੇਵਾਲ ਹਲਕੇ ਤਾਂ ਤਿੰਨੇ ਹੀ ਜਿਹੜੇ ਲੀਡਰ ਨੇ ਉਹ ਦਲ ਬਦਲੂ ਨੇ।
ਹੂੰ
ਦੇਖੋ ਜੇ ਡਾਕਟਰ ਰਾਜ ਕੁਮਾਰ ਦੀ ਗੱਲ ਕਰੀਏ ਤਾਂ ਉਹ ਚੌਦਾਂ ਸਾਲ ਕਾਂਗਰਸ ਪਾਰਟੀ ਵੱਲੋਂ, ਸਤਾਰਾਂ ਸਾਲ ਉੱਥੇ ਜਿੱਤਦੇ ਰਹੇ ਨੇ, ਔਰ ਹੁਣ ਕਾਂਗਰਸ ਪਾਰਟੀ ਨੂੰ ਛੱਡ ਕੇ ਉਹਨਾਂ ਦਾ ਬੇਟਾ ਡਾਕਟਰ ਇਸ਼ਾਂਕ ਕੁਮਾਰ ਜਿਹੜਾ ਚੋਣ ਮੈਦਾਨ 'ਚ, ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਆ।
ਜੀ ਜੀ
ਸੋਹਣ ਸਿੰਘ ਠੰਡਲ ਜਿਹੜੇ ਭਾਜਪਾ ਨੇ ਭਾਜਪਾ ਦੇ ਨੇ ਉਮੀਦਵਾਰ, ਉਹ ਅਕਾਲੀ ਦਲ ਨੂੰ ਛੱਡ ਕੇ ਆਏ ਆ। ਡਾਕਟਰ ਰਣਜੀਤ ਸਿੰਘ ਦੀ ਉਹਦੀ ਗੱਲ ਕਰੀਏ, ਡਾਕਟਰ ਰਣਜੀਤ ਕੁਮਾਰ, ਉਹ ਕੁਝ ਸਮਾਂ ਪਹਿਲਾਂ ਬਸਪਾ ਨੂੰ ਛੱਡ ਕੇ ਬਸਪਾ ਦੇ ਸੀਨੀਅਰ ਲੀਡਰ ਰਹੇ ਆ, ਉਹ ਚੱਬੇਵਾਲ ਉਹ ਕਾਂਗਰਸ ਚ ਵੱਲੋਂ ਚੋਣ ਲੜ ਰਹੇ ਆ। ਕਹਿਣ ਦਾ ਭਾਵ ਉਹ ਤਿੰਨੇ ਹੀ ਦਲ ਬਦਲੂ ਨੇ। ਔਰ ਅੱਗੇ ਆਪਾਂ ਜੇ ਉੱਥੇ ਚਲੇ ਜਾਈਏ ਆਪਣੇ ਡੇਰਾ ਬਾਬਾ ਨਾਨਕ ਚ, ਉੱਥੇ ਵੀ ਜਿਹੜਾ ਦੇਖੋ ਉੱਥੇ ਵੀ ਭਾਜਪਾ ਮਜ਼ਬੂਤ ਹੈ।
ਹੂੰ
ਜਿਹੜੇ ਡਾਕਟਰ ਆਪਣੇ ਰਵੀਕਰਨ ਸਿੰਘ ਕਾਹਲੋਂ ਨੇ, ਉਹ ਅਕਾਲੀ ਦਲ ਨੂੰ ਛੱਡ ਕੇ, ਉਹਨਾਂ ਦੇ ਪਰਿਵਾਰ ਦੀ ਵੀ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਉਹ ਮੈਦਾਨ 'ਚ ਨੇ।
ਔਰ ਦੋਨਾਂ ਆਮ ਆਦਮੀ ਪਾਰਟੀ ਦਾ ਕਾਂਗਰਸ ਦਾ ਉੱਥੇ ਹੈਗਾ ਆਪਸੀ ਜਿਹੜੇ ਹੈਗੇ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਦੇ ਨੇ, ਆਪਣੀ ਬੀਬੀ ਜਤਿੰਦਰ ਕੌਰ ਜਿਹੜੇ ਕਾਂਗਰਸ ਪਾਰਟੀ ਦੇ, ਉਹਨਾਂ ਵਿਚਕਾਰ ਫਸਵਾਂ ਮੁਕਾਬਲਾ। ਔਰ ਤੀਜੀ ਧਿਰ ਇਹ ਵੀ ਮਜ਼ਬੂਤ ਆ ਉੱਥੇ ਭਾਜਪਾ। ਭਾਜਪਾ ਤਿੰਨਾਂ ਹਲਕਿਆਂ 'ਚ ਹੀ ਮਜ਼ਬੂਤ ਹੈ ਕਿਉਂਕਿ ਅਕਾਲੀ ਦਲ ਮੈਦਾਨ 'ਚ ਹੈ ਨਹੀਂ ਗਾ। ਅਕਾਲੀ ਦਲ ਦਾ ਅਕਾਲੀ ਦਲ ਦੇ ਹੀ ਕੈਂਡੀਡੇਟ ਲੜ ਰਹੇ ਆ, ਭਾਜਪਾ 'ਚ ਵੱਲੋਂ ਲੜ ਰਹੇ ਆ।
ਜੀ
ਔਰ ਦੇਖੋ ਵੋਟ ਬਹੁਤੇ ਜਿਹੜੇ ਲੋਕ ਆ ਉਹ ਠੀਕ ਹੈ ਪਾਰਟੀ ਦਾ ਵੀ ਵੋਟ ਬੈਂਕ ਹੁੰਦਾ, ਪਰ ਬਹੁਤੇ ਲੋਕ ਅੱਜ ਕੱਲ੍ਹ ਚਿਹਰਿਆਂ ਨਾਲ ਵੀ ਜੁੜੇ ਹੁੰਦੇ ਆ, ਚਿਹਰਿਆਂ ਦੀ ਰਾਜਨੀਤੀ ਵੀ ਆ। ਤੁਸੀਂ ਹਲਕਿਆਂ 'ਚ ਜਾ ਕੇ ਵੀ ਆਏ ਹੋ ਔਰ ਲੋਕਾਂ ਨੇ ਤੁਹਾਨੂੰ ਦੱਸਿਆ ਵੀ ਆ ਵੀ ਅਸੀਂ ਆ ਰੰਧਾਵਾ ਸਾਹਿਬ ਕਰਕੇ ਵੋਟ ਪਾਉਣੀ ਆ ਜਾਂ ਕਾਹਲੋਂ ਸਾਹਿਬ ਕਰਕੇ ਪਾਉਣੀ ਆ।
ਹੂੰ
ਇਹ ਇਹ ਰਾਜਨੀਤੀ ਹੈਗੀ ਹੈ, ਗਿੱਦੜਬਾਹਾ ਹਲਕੇ 'ਚ ਵੀ ਇਹੀ ਹੈ। ਔਰ ਅਕਾਲੀ ਦਲ ਦੇ ਬਾਹਰ ਜਾਣ ਕਰਕੇ ਅਕਾਲੀ ਦਲ ਤਾਂ ਆਪ ਬੜੀਆਂ ਚੁਣੌਤੀਆਂ 'ਚ ਘਿਰਿਆ ਹੋਇਆ, ਬੜੀ ਤਰ੍ਹਾਂ ਬੁਰੀ ਤਰ੍ਹਾਂ ਕਟਹਿਰੇ 'ਚ ਅਕਾਲੀ ਦਲ। ਔਰ ਬਾਦਲ ਸਾਹਿਬ ਕੱਲ੍ਹ ਸੁਖਬੀਰ ਸਿੰਘ ਬਾਦਲ ਕਟਹਿਰੇ 'ਚ ਨੇ, ਮਾਨਸਿਕ ਤੌਰ 'ਤੇ ਵੀ ਉਹ ਮੈਨੂੰ ਲੱਗਦਾ ਪੀੜੇ 'ਚ ਪੀੜਾ 'ਚ ਹੋਣਗੇ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਮਤਲਬ ਇੱਕ ਤਰ੍ਹਾਂ ਨਾਲ ਕਟਹਿਰੇ 'ਚ ਹੀ ਕੀਤਾ ਹੋਇਆ ਹੈ ਨਾ, ਤਨਖਾਹੀਆ ਕਰਾਰ ਦੇ ਕੇ।
ਜੀ
ਦੂਸਰੇ ਪਾਸੇ ਉਹ ਮੈਨੂੰ ਲੱਗਦਾ ਲੱਤ ਤੋਂ ਵੀ ਪੀੜਤ ਹੋ ਗਏ ਆ, ਸ਼ਾਇਦ ਉਹਨਾਂ ਦੀ ਕੋਈ ਲੱਤ 'ਤੇ ਸੱਟ ਲੱਗੀ ਹੋਈ ਹੈ। ਔਰ ਅਸਤੀਫਾ ਵੀ ਉਹਨਾਂ ਨੇ ਦੇ ਦਿੱਤਾ, ਅਸਤੀਫੇ ਦੀ ਉਹ ਚੱਲ ਰਹੇ ਆ। ਮੈਨੂੰ ਲੱਗਦਾ ਜਿਹੜੇ ਹਾਲਾਤਾਂ 'ਚ ਅਕਾਲੀ ਦਲ ਘਿਰਿਆ ਹੋਇਆ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਘਿਰੀ ਹੋਈ ਆ, ਉਹ ਬਹੁਤਾ ਮੈਨੂੰ ਲੱਗਦਾ ਇਹ ਜਿਮਨੀ ਚੋਣਾਂ 'ਚ ਕਿਹਦੀ ਸਪੋਰਟ ਕਰਨੀ ਹੈ, ਕਿਹਦੀ ਮਦਦ ਕਰਨੀ ਹੈ, ਕਿਹਦੇ ਨਾਲ ਖੜ੍ਹਨਾ, ਕਿਹਦੇ ਨਾਲ ਵਰਕਰਾਂ ਨੂੰ ਤੋਰਨਾ, ਮੈਨੂੰ ਲੱਗਦਾ ਕੋਈ ਬਹੁਤਾ ਉਹ ਫੈਸਲਾ ਲੈ ਨਹੀਂ ਸਕੇ ਹੋਣਗੇ ਤੇ ਨਾ ਹੀ ਕਿਸੇ ਦੀ ਮਦਦ ਬਾਰੇ ਬਹੁਤਾ ਉਹਨਾਂ ਨੇ ਕੋਈ ਕਦਮ ਚੁੱਕਿਆ ਹੋਊ, ਕਿਉਂਕਿ ਉਹ ਆਪ ਹੀ ਉਲਝੇ ਹੋਏ ਆ, ਉਹਨਾਂ ਦੀ ਤਾਣੀ ਉਲਝੀ ਹੋਈ ਹੈ।
ਜੀ
ਤੇ ਉਹਦਾ ਕਰਕੇ ਦੇਖੋ ਵਰਕਰਾਂ ਨੇ ਜ਼ਰੂਰ ਫੈਸਲਾ ਲੈ ਲਿਆ ਹੋਊਗਾ, ਕਿਉਂਕਿ ਵਰਕਰਾਂ ਤੇ ਇਹ ਹੁੰਦਾ ਜੀ ਦੇਖੋ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਜਿਮਨੀ ਚੋਣਾਂ 'ਚ ਸੱਤਾਧਾਰੀ ਧਿਰ ਦੀ ਪਕੜ ਜ਼ਿਆਦਾ ਹੁੰਦੀ ਹੈ ਔਰ ਸੱਤਾਧਾਰੀ ਧਿਰ ਹਰਬੇ ਜਰਬੇ ਵੀ ਵਰਤ ਲੈਂਦੀ ਹੈ ਕਈ ਤਰ੍ਹਾਂ ਦੇ, ਉਹਦਾ ਕਰਕੇ ਹੋ ਸਕਦਾ ਉਹ ਜ਼ਿਆਦਾ ਲੈ ਗਏ ਹੋਣ।
ਬਿਲਕੁਲ
ਖਾਸ ਕਰ ਦਾ ਆਪਾਂ ਜੇ ਗਿੱਦੜਬਾਹੇ ਦੀ ਗੱਲ ਕਰੀਏ ਤਾਂ ਗਿੱਦੜਬਾਹੇ 'ਚ ਔਰ ਅਕਾਲੀ ਦਲ ਦਾ ਉਹ ਡਿੰਪੀ ਪਹਿਲਾਂ ਰਿਹਾ ਢਿੱਲੋਂ, ਮੇਨ ਆਗੂ ਰਿਹਾ, ਇਲੈਕਸ਼ਨ ਲੜਿਆ ਦੋ ਤਿੰਨ ਵਾਰ ਉੱਥੋਂ, ਔਰ ਉਹ ਹੋ ਸਕਦਾ ਉੱਥੋਂ ਅਕਾਲੀ ਦਲ ਦਾ ਵੋਟ ਬੈਂਕ ਜ਼ਿਆਦਾ ਲੈ ਗਿਆ ਹੋਵੇ। ਔਰ ਫੈਸਲਾ ਜਿਹੜਾ ਹੁਣ ਕੁਝ ਘੰਟੇ ਹੀ ਰਹਿ ਗਏ ਆ ਔਰ ਵੋਟਰ ਬਹੁਤਾ ਦੱਸਦੇ ਵੀ ਨਹੀਂ ਹੁੰਦੇ, ਔਰ ਖਾਸ ਕਰ ਜਿੱਥੇ ਸਰਮਾਏਦਾਰ ਹੋਣ ਉਹ ਸਾਰਿਆਂ ਤੋਂ ਹੀ ਬਹੁਤੇ ਵੋਟਰ ਜਿਹੜੇ ਮਤਲਬ ਇੱਦਾਂ ਦਾ ਢੰਗ ਤਰੀਕਾ ਵਰਤਦੇ ਆ। ਜੇ ਇਹ ਚੁਸਤ ਚਲਾਕੀਆਂ ਵਰਤਦੇ ਆ ਤਾਂ ਲੋਕ ਵੀ ਬਹੁਤ ਚੁਸਤ ਚਲਾਕ ਹੋਏ ਆ, ਉਹ ਸਾਰਿਆਂ ਤੋਂ ਹੀ ਲੈ ਲੈਂਦੇ ਹੁੰਦੇ ਪੈਸੇ, ਤੇ ਵੋਟ ਜਿੱਥੇ ਪਾਉਣੀ ਹੁੰਦੀ ਹੈ ਉੱਥੇ ਉਹਨਾਂ ਦਾ ਮਨ ਬਣਿਆ ਹੀ ਹੁੰਦਾ।
ਬਿਲਕੁਲ
ਔਰ ਇਹ ਜਿਹੜਾ ਫੈਸਲਾ ਕਹਿ ਲਓ ਹੁਣ ਕੁਝ ਘੰਟੇ ਬਾਕੀ ਰਹਿ ਗਏ ਆ ਤੇ ਫੈਸਲਾ ਵੋਟਰਾਂ ਨੇ ਕਰਨਾ, ਫੈਸਲਾ ਲੋਕਾਂ ਨੇ ਕਰਨਾ। ਔਰ ਜਿਹੜੀਆਂ ਕਿਆਸ ਰਾਈਆਂ ਨੇ ਜਾਂ ਜੇ ਆਪਾਂ ਉਦੋਂ ਪਹਿਲਾਂ ਜਿਹੜੇ ਵੱਖ-ਵੱਖ ਚੈਨਲਾਂ ਵੱਲੋਂ ਵੀ ਸਰਵੇ ਕੀਤੇ ਜਾਂਦੇ ਆ, ਜਾਂ ਦੇਖੋ ਜਿਹੜੀਆਂ ਏਜੰਸੀਆਂ ਵੀ ਨੇ ਉਹ ਸਰਵੇ ਕਰਦੀਆਂ ਨੇ, ਜਾਂ ਪਾਰਟੀਆਂ ਵੀ ਆਪਣੀ ਪੱਧਰ ਤੇ ਸਰਵੇ ਕਰਾਉਂਦੀਆਂ ਨੇ, ਉਹ 'ਚ ਬਹੁਤਾ ਕੁਛ ਬਹੁਤੀ ਤਸਵੀਰ ਕਲੀਅਰ ਵੀ ਹੋ ਜਾਂਦੀ ਹੈ। ਪਰ ਫਿਰ ਵੀ ਉਹਦੇ ਬਾਵਜੂਦ ਵੀ ਫੈਸਲਾ ਜਿਹੜਾ ਆਖਰੀ ਫੈਸਲਾ ਉਹ ਵੋਟਰਾਂ ਦੇ ਹੱਥ 'ਚ ਹੀ ਹੁੰਦਾ ਔਰ ਉਹਦੀ ਆਪਾਂ ਨੂੰ ਉਡੀਕ ਕਰਨੀ ਪਊਗੀ। ਜੀ
ਸਰ, ਵੋਟਾਂ ਦੌਰਾਨ ਸੁਖਬੀਰ ਦਾ ਅਸਤੀਫਾ, ਵਰਕਿੰਗ ਕਮੇਟੀ ਦੇ ਵੱਲੋਂ ਬਰੇਕ, ਭਵਿੱਖ ਦੀ ਰਣਨੀਤੀ ਕੀ ਹੋਵੇਗੀ?
ਆਪਾਂ ਵੈਸੇ ਤਾਂ ਗੱਲ ਕਰ ਹੀ ਚੁੱਕੇ ਹਾਂ। ਦੇਖੋ, ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਇੱਕ ਵਾਰ ਵਰਕਿੰਗ ਕਮੇਟੀ ਨੇ ਉੱਤੇ ਕਹਿ ਲਓ ਉਹਨੂੰ ਰੋਕ ਲਿਆ, ਬਰੇਕ ਲਾਤੀ ਹੈ।
ਹੂੰ
ਔਰ ਇਹ ਗੱਲ ਤਾਂ ਕਲੀਅਰ ਹੋ ਹੀ ਗਈ ਆ ਵੀ ਇਹ ਵੀ ਇੱਕ ਰਣਨੀਤੀ ਦਾ ਹਿੱਸਾ ਹੀ ਹੈ ਸੁਖਬੀਰ ਦਾ ਜਿਹੜਾ ਅਸਤੀਫਾ ਵੀ। ਔਰ ਗੱਲ ਕਰੀਏ, ਦੇਖੋ ਜਦੋਂ ਦੂਸਰੇ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਹੋਵੇ ਜਾਂ ਅਕਾਲ ਤਖਤ ਦੇ ਸਾਹਮਣੇ ਜਾਂ ਜਦੋਂ ਉਹ ਵੱਡੇ ਬਾਪੂ ਦੀ ਨਜ਼ਰ 'ਚ ਤੁਸੀਂ ਕਟਹਿਰੇ 'ਚ ਆ ਜਾਓ ਨਾ, ਫਿਰ ਬਹੁਤੀਆਂ ਚੁਸਤ ਚਲਾਕੀਆਂ ਨਹੀਂ ਲਗਨ ਚੱਲਦੀਆਂ ਹੁੰਦੀਆਂ।
ਜੀ ਬਿਲਕੁਲ
ਰੱਬ ਨਾਲ ਕਾਹਦੀਆਂ ਚੁਸਤ ਚਲਾਕੀਆਂ ਨੇ, ਹਨਾ?
ਬਿਲਕੁਲ
ਉੱਥੇ ਵੀ ਤੁਸੀਂ ਅਜੇ ਵੀ ਨਹੀਂ ਮਤਲਬ ਉਹ ਕਰਦੇ, ਸਾਰੇ ਥਾਵਾਂ ਤੇ ਤੁਸੀਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਉਹ ਕਰਤਾ, ਚਾਰ ਪੰਜ ਇਲੈਕਸ਼ਨਾਂ ਹੋ ਗਈਆਂ, ਤੁਹਾਨੂੰ ਦੱਸਤਾ ਵੀ ਤੁਸੀਂ ਕਿੱਥੇ ਖੜੇ ਹੋ, ਹਾਸ਼ੀਏ ਤੇ ਧੱਕਤਾ ਤੁਹਾਨੂੰ। ਕਿੱਡੀ ਵੱਡੀ ਪਾਰਟੀ ਜਿਹਦੀਆਂ ਸਰਕਾਰਾਂ ਰਹੀਆਂ ਨੇ ਪੰਜਾਬ 'ਚ, ਉਹਨਾਂ ਨੂੰ ਤਿੰਨ ਸੀਟਾਂ ਤੋਂ ਵੀ ਹੁਣ ਤਾਂ ਮੇਰੇ ਖਿਆਲ ਦੋ ਰਹਿ ਗਈਆਂ ਨੇ ਪੱਲੇ, ਉਹ 'ਚ ਵੀ ਮਨਪ੍ਰੀਤ ਇਆਲੀ ਹਜੇ ਚੁੱਪ ਬੈਠਾ, ਇੱਕੋ ਹੀ ਅਕਾਲੀ ਦਲ ਦੇ ਹੱਥ 'ਚ ਜਿਹੜੀ ਹੈਗੀ ਆ ਵਿਧਾਨ ਸਭਾ ਦੀ ਆਪਾਂ ਗੱਲ ਕਰੀਏ ਮੈਂਬਰਾਂ ਦੀ।
ਹੂੰ
ਤੇ ਜਿਹੜੀ ਦੂਸਰੇ ਪਾਸੇ ਅਜੇ ਵੀ ਆਪਾਂ ਉਹ ਜੀ ਮਤਲਬ ਅਸਤੀਫਾ ਕਹਿ ਲਓ ਇੱਕ ਉਦੋਂ ਹੀ ਜਦੋਂ ਤੋਂ ਲੋਕਾਂ ਨੇ ਜੇ ਝੁੰਦਾ ਕਮੇਟੀ ਦੀ ਰਿਪੋਰਟ ਆਈ ਆ ਔਰ ਅਕਾਲੀ ਵਰਕਰ ਕਹਿ ਰਹੇ ਆ ਵੀ ਪ੍ਰਧਾਨ ਸਾਹਿਬ ਨੂੰ ਛੱਡ ਦੇਣਾ ਚਾਹੀਦਾ, ਪਾਸੇ ਹੋ ਜਾਣਾ ਚਾਹੀਦਾ, ਤਾਂ ਉਦੋਂ ਹੀ ਹੋ ਜਾਣਾ ਚਾਹੀਦਾ ਸੀ, ਉਦੋਂ ਹੀ ਛੱਡ ਦੇਣੀ ਚਾਹੀਦੀ ਸੀ। ਹੁਣ ਵੀ ਤੁਸੀਂ ਜੱਦੋ-ਜਹਿਦ ਕਰੀ ਜਾਂਦੇ ਹੋ, ਪਾਸੇ ਹਟਣ ਨੂੰ ਤਿਆਰ ਨਹੀਂ। ਦੇਖੋ, ਇੱਕ ਤਾਂ ਪੰਥਕ ਏਜੰਡਾ ਪਾਰਟੀ ਦਾ, ਜੇ ਪੁਰਾਤਨ ਵੱਲ ਚਲੇ ਜਾਈਏ, ਅਕਾਲੀ ਦਲ ਦੀ ਗੱਲ ਕਰੀਏ ਜਾਂ ਪੰਥਕ ਪਾਰਟੀ ਦੀ ਗੱਲ ਕਰੀਏ ਜਾਂ ਪੰਥਕ ਧਿਰਾਂ ਦੀ ਗੱਲ ਕਰੀਏ, ਤਾਂ ਇੱਥੇ ਤਾਂ ਤਿਆਗ ਜਿਹੜਾ ਸਭ ਤੋਂ ਪਹਿਲਾਂ, ਸੱਤਾ ਵਾਲੀ ਸੱਤਾ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਅਕਾਲੀ ਦਲ 'ਚ।
ਬਿਲਕੁਲ
ਮਤਲਬ ਤੁਸੀਂ ਸੱਤਾ ਦੀ ਦੌੜ 'ਚ ਰਹਿਣਾ, ਤੁਸੀਂ ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੇ ਏਜੰਡੇ ਨਾਲ, ਪੰਜਾਬ ਦੀ ਉਹਦੇ ਨਾਲ ਜੁੜ ਕੇ ਰਹੋ, ਜਿਹੜੀ ਸੱਤਾ ਤਾਂ ਆਪੇ ਹੀ ਆ ਜਾਣੀ ਹੈ, ਹਨਾ। ਤੇ ਉਸ ਢੰਗ ਨਾਲ ਅਜੇ ਵੀ ਜੇ ਚੁਸਤ ਚਲਾਕੀਆਂ ਜਾਂ ਉਹ ਕਰਨੀਆਂ ਤਾਂ ਉਹਦਾ ਹੋਰ ਕਹਿ ਲਓ ਉਡੀਕ ਕਰਨੀ ਪੈ ਜੂ ਲੋਕਾਂ ਨੂੰ।
ਜੀ।
ਔਰ ਫੈਸਲਾ ਤਾਂ ਆਖਰ ਜਿਹੜਾ ਜਾਂ ਸੱਚ ਤਾਂ ਸਾਹਮਣੇ ਆਉਣਾ ਹੀ ਆ, ਔਰ ਜਿਹੜੀਆਂ ਅਸੀਂ ਕੀਤੀਆਂ ਨੇ ਉਹ ਭੁਗਤਣੀਆਂ ਵੀ ਪੈਂਦੀਆਂ ਨੇ।
ਬਿਲਕੁਲ।
ਰੱਬ ਦੇ ਕਟਹਿਰੇ ਚੋਂ ਨਹੀਂ ਕੋਈ ਬਚ ਸਕਦਾ। ਇੱਥੇ ਤਾਂ ਲੋਕਾਂ ਨੂੰ ਤਾਂ ਅਸੀਂ ਹੋ ਸਕਦਾ ਕਿਸੇ ਹਲਕੇ ਦੇ ਲੋਕਾਂ ਨੂੰ ਮਤਲਬ ਉਹਨਾਂ ਨਾਲ ਚੁਸਤ ਚਲਾਕੀ ਕਰ ਲਈਏ, ਪਰ ਰੱਬ ਤੋਂ ਜਦੋਂ ਉਹਦੀ ਮਾਰ ਪੈਂਦੀ ਹੈ ਤਾਂ ਉਹ ਝੱਲਣੀ ਔਖੀ ਹੋ ਜਾਂਦੀ ਹੈ।
ਬਿਲਕੁਲ
ਔਰ ਜਿਹੜੇ ਹਾਲਾਤ ਬਣੇ ਹੋਏ ਨੇ ਹੁਣ ਫਿਰ ਅਸਤੀਫਾ ਦੇ ਕੇ ਉਹ 'ਤੇ ਵੀ ਰਾਜਨੀਤੀ ਹੋ ਰਹੀ ਹੈ ਵੀ ਉਹ ਜੀ ਰੁਕ ਗਿਆ, ਉਹ ਜੀ ਅਗਾਂਹ ਕਹਿ ਰਿਹਾ ਦਸੰਬਰ 'ਚ ਜੀ ਜਿਹੜੀ ਆ ਉਹ ਪੰਜ ਸਾਲ ਦੀ ਇਹਦੀ ਟਰਮ ਪੂਰੀ ਹੋ ਗਈ ਸੀ ਸੁਖਬੀਰ ਦੀ, ਤਾਂ ਪ੍ਰਧਾਨਗੀ ਤੋਂ ਉਹਨਾਂ ਨੇ ਅਸਤੀਫਾ ਦਿੱਤਾ, ਦੁਬਾਰਾ ਚੋਣ ਹੋਊ ਪ੍ਰਧਾਨ ਦੀ ਡਾਕਟਰ ਦਲਜੀਤ ਸਿੰਘ ਕਹਿ ਰਹੇ ਸੀ। ਔਰ ਜੇ ਦੇਖਿਆ ਜਾਵੇ ਦੇਖੋ ਇਹ ਅੱਗੇ ਤਾਂ ਕਦੇ ਇੱਦਾਂ ਹੋਇਆ ਨਹੀਂ, ਆਪਾਂ ਕੱਲ੍ਹ ਵੀ ਸੁਣ ਰਹੇ ਸੀ।
ਹੂੰ
ਔਰ ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਕਿ ਪਾਰਟੀ ਦੀ ਵੱਡੀ ਜਿਹੜੀ ਲੀਡਰਸ਼ਿਪ ਆ ਜੀ, ਪ੍ਰਧਾਨ ਦੇ ਅਸਤੀਫੇ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੇ ਸਮੂਹਿਕ ਤੌਰ ਤੇ ਅਸਤੀਫਾ ਦੇਣ ਦਾ ਮਤਲਬ ਉਹ ਚੇਤਾਵਨੀ ਦੇ ਦਿੱਤੀ ਹੈ, ਤਾਂ ਕਰਕੇ ਇਹਦਾ ਅਸਤੀਫਾ ਰੋਕ ਲਿਆ।
ਬਿਲਕੁਲ
ਦੇਖੋ ਜਦੋਂ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ, ਫਿਰ ਥੱਲੜਾ ਢਾਂਚਾ ਤਾਂ ਇੱਕ ਵਰਕਿੰਗ ਕਮੇਟੀ ਤੋਂ ਬਿਨਾਂ ਬਾਕੀ ਢਾਂਚਾ ਤਾਂ ਭੰਗ ਹੋ ਹੀ ਜਾਂਦਾ, ਹੈ ਨਾ।
ਹੂੰ
ਜੇ ਇਹ ਇਹ ਕਿਹੜਾ ਕੋਈ ਮਤਲਬ ਡੈਲੀਗੇਟ ਜਾਂ ਜਾਂ ਮੈਂਬਰਸ਼ਿਪ ਕਰਕੇ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ ਨੇ ਜਾਂ ਉਹ ਹੈਗੇ ਨੇ ਬਾਕੀ ਢਾਂਚਾ ਜਿਹੜਾ ਸਟੇਟ ਦਾ ਉਹ ਚੁਣਿਆ ਗਿਆ। ਇਹ ਤਾਂ ਨਾਮਜ਼ਦ ਹੀ ਕੀਤੇ ਗਏ ਆ ਨਾ ਸਾਰੇ। ਜਦੋਂ ਪ੍ਰਧਾਨ ਨੇ ਨਾਮਜ਼ਦ ਕੀਤੇ ਆ, ਪ੍ਰਧਾਨ ਭੰਗ ਹੋ ਗਿਆ ਤਾਂ ਸਾਰੇ ਆਪੇ ਹੀ ਭੰਗ ਹੋ ਜਾਂਦੇ ਆ।
ਹੂੰ
ਹੁਣ ਇਹ ਮਤਲਬ ਇੱਕ ਨਵੀਂ ਉਹ ਖੜੀ ਕਰਤੀ ਹੈ। ਇੱਕ ਵਾਰੀ ਅਸਤੀਫਾ ਵਾਕਈ ਰੁਕ ਗਿਆ, ਪਰ ਕੀ ਫੈਸਲਾ ਆਉਂਦਾ ਔਰ ਕੀ ਇਹ ਤੇ ਪਾਰਟੀ ਨਵੀਂ ਖੇਡ ਖੇਡਦੀ ਹੈ, ਖੇਡ ਹੀ ਕਹਿ ਸਕਦੇ ਹਾਂ ਆਪਾਂ, ਤੇ ਉਹ ਸਮਾਂ ਦੱਸੂਗਾ।
ਜੀ
ਬਾਕੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਹੁਣ ਤਾਂ ਕਹਿ ਲਓ ਫੈਸਲਾ ਜਿਹੜਾ ਅਗਲਾ ਫੈਸਲਾ ਵੀ ਆਉਣ ਦੀ ਜਿਹੜੀ ਹੈ ਉਹ ਉਡੀਕ ਹੋ ਰਹੀ ਹੈ। ਔਰ ਜਿਸ ਤਰ੍ਹਾਂ ਦੇ ਪਹਿਲਾਂ ਸਿੰਘ ਸਾਹਿਬਾਨਾਂ ਵੱਲੋਂ ਫੈਸਲੇ ਲਏ ਗਏ ਆ, ਤਨਖਾਹੀਆ ਕਰਾਰ ਦਿੱਤਾ ਗਿਆ Sukhbir ਨੂੰ, ਜਾਂ ਹੋਰ ਵੀ ਜੇ ਵਲਟੋਹਾ ਨੇ ਚੇਤਾਵਨੀ ਜਾਂ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਵਲਟੋਹਾ ਨੂੰ ਵੀ ਸਿੰਘ ਸਾਹਿਬਾਨਾਂ ਨੇ ਖੂੰਜੇ ਲਾਤਾ, ਬਿਠਾਤਾ, ਦੱਸਤਾ ਹੈ ਨਾ। ਤੇ ਇਸੇ ਤਰ੍ਹਾਂ ਜਿਹੜਾ ਸਿੰਘ ਸਾਹਿਬਾਨਾਂ ਵੱਲੋਂ ਰਾਏ ਲਈ ਗਈ ਹੈ, ਬੁੱਧੀ ਸਿੱਖ ਬੁੱਧੀਜੀਵੀਆਂ ਦੀ ਵੀ ਰਾਏ ਲਈ ਗਈ ਹੈ ਔਰ ਉਹਦੇ ਨਾਲ ਪੰਥਕ ਪਾਰਟੀਆਂ, ਪੰਥਕ ਧਿਰਾਂ ਦੀ ਰਾਏ ਲਈ ਜਾ ਰਹੀ ਹੈ। ਔਰ ਇਹ ਜਿਹੜਾ ਫੈਸਲਾ ਵੀ ਆ ਉਹ ਬੜਾ ਕਹਿ ਲਓ ਉਡੀਕ ਹੋ ਰਹੀ ਹੈ ਕਿ ਬੜਾ ਵਧੀਆ ਔਰ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤ ਅਨੁਸਾਰ, ਮਰਜ਼ਾਦਾ ਅਨੁਸਾਰ ਫੈਸਲਾ ਉਡੀਕਿਆ ਜਾ ਰਿਹਾ। ਉਹ ਸਮਾਂ ਦੱਸੂਗਾ ਕੀ ਫੈਸਲਾ ਆਉਂਦਾ। ਤੇ ਉਸ ਤੋਂ ਬਾਅਦ ਜਿਹੜਾ ਅਕਾਲੀ ਦਲ ਦਾ ਕੀ ਨਵਾਂ ਪੈਂਤੜਾ ਕੀ ਰਹਿੰਦਾ, ਜਾਂ ਅਕਾਲੀ ਦਲ ਕਿਸ ਤਰ੍ਹਾਂ ਵਿਵਹਾਰ ਕਰਦਾ, ਜਾਂ ਸਤਾਈ ਨੂੰ ਲੈ ਕੇ ਅਕਾਲੀ ਦਲ ਦਾ ਕੀ ਸਟੈਂਡ ਰਹਿੰਦਾ।
ਹੂੰ
ਔਰ ਹੁਣ ਤਾਂ ਤੁਹਾਨੂੰ ਪਤਾ ਕਿ ਚੋਣਾਂ ਚੋਂ ਬਾਹਰ ਹੋ ਗਿਆ, ਇਹ ਵੀ ਅਕਾਲੀ ਦਲ ਲਈ ਇੱਕ ਵੱਡੀ ਨਮੋਸ਼ੀਜਨਕ ਕਹਿ ਲਓ ਇੱਕ ਹਾਰ ਹੀ ਹੈ। ਚੋਣਾਂ ਤੁਸੀਂ ਚੋਣਾਂ 'ਚ ਹੀ ਨਹੀਂ, ਮਤਲਬ ਮੈਦਾਨ 'ਚ ਹੀ ਨਹੀਂ ਉਤਰੇ, ਮੈਦਾਨ 'ਚੋਂ ਹੀ ਭੱਜ ਗਏ ਹਨ।
ਹੂੰ
ਇਹ ਇੱਕ ਇਤਿਹਾਸ ਹੀ ਬਣ ਗਿਆ ਹਨ ਬਈ ਇਤਿਹਾਸ 'ਚ ਲਿਖਿਆ ਜਾਣਾ। ਇਹ ਲੀਡਰਸ਼ਿਪ ਦੇ ਨਾਂ ਤੇ ਕਹਿ ਲਓ ਜਾਂ ਲੀਡਰਸ਼ਿਪ ਦੇ ਮੱਥੇ ਤੇ ਵੀ ਇੱਕ ਕਲੰਕ ਹੀ ਲੱਗ ਗਿਆ।
ਹੂੰ
ਔਰ ਇਹ ਦੇਖੋ ਉਡੀਕ ਹੋਊਗੀ, ਸਮਾਂ ਦੱਸੂਗਾ ਕਿ ਅਕਾਲੀ ਦਲ ਕਿਸ ਤਰ੍ਹਾਂ ਵਿਵਹਾਰ ਕਰਦਾ। ਪਰ ਦੇਖੋ ਇੱਕ ਗੱਲ ਹੈਗੀ ਆ, ਪੰਜਾਬ ਦੇ ਲੋਕ ਜਾਂ ਪੰਜਾਬ ਦੇ ਵਾਸੀ ਦੇਖੋ ਜਾਂ ਜਿਹੜੇ ਇੱਥੋਂ ਦਾ ਵਿਦੂ ਬੁੱਧੀਜੀਵੀ ਵਰਗ ਵੀ ਹੈ, ਉਹ ਚਾਹੁੰਦੇ ਨੇ ਕਿ ਇੱਥੋਂ ਦੀ ਜਿਹੜੀ ਖੇਤਰੀ ਪਾਰਟੀ ਆ ਉਹਦਾ ਉਭਾਰ ਹੋਵੇ।
ਜੀ
ਪਰ ਜੇ ਕਿਸੇ ਲੀਡਰਸ਼ਿਪ ਨੂੰ ਲੋਕ ਨਹੀਂ ਚਾਹੁੰਦੇ ਜਾਂ ਉਹਦੀ ਅਗਵਾਈ ਨਹੀਂ ਚਾਹੁੰਦੇ ਪੰਜਾਬ ਦੇ ਲੋਕ ਜਾਂ ਅਕਾਲੀ ਵਰਕਰ, ਤਾਂ ਉਸ ਲੀਡਰ ਨੂੰ ਇਸ ਗੱਲ ਤੋਂ ਜਾਂ ਉਸ ਪਰਿਵਾਰ ਨੂੰ ਇਸ ਗੱਲ ਤੋਂ ਸਮਝ ਲੈਣਾ ਚਾਹੀਦਾ ਔਰ ਇਹ 'ਚ ਲੰਬੀ ਉਡੀਕ ਨਹੀਂ ਕਰਨੀ ਚਾਹੀਦੀ, ਜਾਂ ਇਹਦਾ ਕੋਈ ਬਦਲ ਲੱਭ ਲੈਣਾ ਚਾਹੀਦਾ, ਜਾਂ ਜੇ ਸ੍ਰੀ ਅਕਾਲ ਤਖਤ ਸਾਹਿਬ ਤੇ ਹੀ ਹੈਗਾ ਤਾਂ ਉੱਥੇ ਜਾ ਕੇ ਢਹਿ ਪੈਣਾ ਚਾਹੀਦਾ।
ਹੂੰ
ਗੁਰੂ ਅੱਗੇ ਢਹਿਣਾ ਹੀ ਸਭ ਤੋਂ ਵੱਡਾ ਹੈ ਨਾ ਇੱਕ ਹੱਲ ਹੈ।
ਹੂੰ
ਔਰ ਦੇਖੋ ਕੀ ਨਵਾਂ ਫੈਸਲਾ ਹੁੰਦਾ, ਇਹ ਸਮਾਂ ਦੱਸੂਗਾ ਜੀ।
ਬਿਲਕੁਲ। ਤਾਂ ਬਿਲਕੁਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਤਾਂ ਇਸ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਵੀਹ ਤਰੀਕ ਹੈ ਤੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਲਈ ਚਾਰ ਹਲਕਿਆਂ 'ਚ ਵੋਟਾਂ ਪੈਣੀਆਂ। ਤੇਈ ਤਰੀਕ ਨੂੰ ਨਤੀਜੇ ਆਉਣਗੇ ਤਾਂ ਵੇਖਣਾ ਹੋਵੇਗਾ ਕਿ ਇਸ ਵਾਰ ਨਤੀਜੇ ਕਿਸ ਪਾਰਟੀ ਦੇ ਕਿਸ ਧਿਰ ਦੇ ਹੱਕ ਵਿੱਚ ਆਉਂਦੇ ਨੇ। ਤਦ ਤੱਕ ਲਈ ਦੇਖਦੇ ਰਹੋ Vasda Punjab.